ਕੌਡੀ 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 ਕੌਡੀ।
ਖੇਡ ਮੈਦਾਨ ਦੇ ਅੰਦਰ ਇੱਕ ਪਾਸੇ ਸ਼ੀਲੂ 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 ਕਿ ਕਰਦਾ ਮਾਣ ਪੰਜਾਬ ਹਰਿਆਣਾ, ਜਾਫੀ ਅੱਜ ਕੱਲ੍ਹ ਦਾ ਜੁਰਮਾਨਾ ਰੇਡਰ ਫੜ ਸ਼ੀਲੂ ਦਾ ਜੱਫਾ ਦੇਖਣ ਵਾਲਾ ਕਾਲਿਆ।
ਆ ਸ਼ੀਲੂ ਦਾ ਸ਼ੀਲੂ ਦਾ ਜੱਫਾ ਦੇਖਣ ਵਾਲਾ ਕਾਲਿਆ ਹਾ, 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 ਕਮਾਲ ਕਰਦਾ ਹੈ ਮੁੰਡਾ। ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਹਾ ਹਾ, ਸ਼ੀਲੂ ਹਰਿਆਣੇ ਵਾਲਾ ਬੁਲਟ ਦੇ ਨੰਬਰ ਵੀ ਸੌ
ਕਿ ਮੈਂ ਵੀ
ਆ ਗਿਆ ਅੱਜ ਸਮੇਂ ਬੁਲਟ ਫੇਰ ਆ ਗਿਆ। ਕਕਰਾਲੀ ਸਾਹਿਬ ਕਹਿੰਦਾ ਜ਼ੋਰ ਲਾ ਦਿਓ ਉਹ ਗੈਲਗਰੀ ਵਾਲਿਓ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੱਪੂ ਲਈ ਬੁਲਟ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ ਰੱਖਣ ਦੀ ਡੱਕਣ ਦੀ? ਜਲਾਲ
ਪਾਲਾ ਤੇ ਬੁਲਟ, ਪਾਲਾ ਤੇ ਬੁਲਟ, ਪਾਲਾ ਤੇ ਬੁਲਟ, ਜਲਾਲਪੁਰੀਆ ਜਲਾਲਪੁਰੀਆ, ਆ ਫੜੇ ਜਲਾਲਪੁਰੀਆ, ਪਾਲੇ ਦੇ ਵਿਰਲੇ ਹੀ ਮੁੜਦੇ। ਜੱਟ ਹਾਥੀ ਤੇ ਗੁੱਗੂ ਗਿੱਲ ਆ, ਤਿੰਨੋਂ ਝੂਮ ਝੂਮ ਕੇ ਤੁਰਦੇ। ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੋਂ ਝੂਮ ਝੁਰ ਕੇ ਤੁਰ ਗਏ।
ਲੀੜੇ ਦਾ ਜਸਕਰਨ ਬਰਾੜ ਦਾ ਤੇ ਸ਼ਰਨ ਬਰਾੜ ਹੋਣਾ ਦਾ ਖੁਸ਼ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਹੁਣ ਦੇਖਦੇ ਵੀ ਹਰਮਨ ਬੁਲਟ ਤੇ ਸ਼ੀਲੂ ਦੇ ਦਰਮਿਆਨ ਟੱਕਰ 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 ਸਿਰੇ ਦੀ। ਦਾ ਓਏ ਹਰਿਆਣੇ ਵਾਲਿਆ, ਦਾ ਓਏ ਹਰਿਆਣਾ। ਬੱਤੀਵੇਂ ਕੈਨੇਡਾ ਕਬੱਡੀ ਕੱਪ ਦਾ ਇਹ ਬੈਸਟ ਬਣਿਆ ਆ ਮੁਕਾਬਲਾ ਸ਼ੀਲੂ ਦੇ ਨਾਲ ਹੈ।
ਆ ਵੀ ਬੈਸਟ, ਆ ਵੀ ਬੈਸਟ, ਉਹ ਵੀ ਬੈਸਟ, ਉਹ ਵੀ ਬੈਸਟ, ਬੈਸਟ ਨਾਲ ਬੈਸਟ ਨਾਲ ਟੱਕਰ, ਬੈਸਟ ਦੀ ਬੈਸਟ। ਬੁਲਟ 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 ਬੁਲਟ, ਸ਼ੀਲੂ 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 ਦਾ ਬੁਲਟ, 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 ਸ਼ੀਲੂ ਦਾ ਬੁਲਟ,
ਕਿਆ ਬਾਤ ਹੈ।
ਸ਼ੀਲੂ ਦਾ ਬੁਲਟ, ਸ਼ੀਲੂ ਦਾ ਬੁਲਟ।
ਗੁਰਪ੍ਰੀਤ ਪਲੈਟੀਨਮ।
ਲੋਗੋ ਬਾਈ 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 ਸੀ ਪ੍ਰੀ ਕਾਸਟ ਵਾਲੇ ਭਰਾਵਾਂ ਦਾ ਧੰਨਵਾਦ ਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਔਰ ਇਸ ਸਮੇਂ ਫੇਰ ਉਹ ਚਿੱਟੀ ਵਾਲਾ ਗੋਲਡਨ ਬੁਆਏ ਕੈਲਗਰੀ ਵਾਲੇ, ਤਾੜੀ ਵਾਲੇ, ਉਹ ਤਾੜੀ ਵਾਲੇ, ਉਹ ਤਾੜੀ, ਉਹ ਤੇ ਨਾ ਨੱਚ ਨੱਚ ਉੱਠਿਓ।
ਉਧਰ ਦੋ ਸੌ ਡਾਲਰ ਸੈਮੀ ਗੈਰੇਜ ਟਰਾਂਸਪੋਰਟ ਪੰਜਾਬ ਟਾਇਰ ਵਾਲੇ ਸਾਡੇ ਵੀਰ ਸੌ ਡਾਲਰ ਦੇ ਮਾਨ ਸਨਮਾਨ ਕਰਨਗੇ ਬੁਲਟ ਦੀ ਪਈ ਹੋਈ ਕਬੱਡੀ ਤੇ ਸ਼ੀਲੂ ਸ਼ੀਲੂ
ਕੈਨੇਡਾ ਕੱਪ ਦੇ ਬੈਸਟਾਂ ਦਾ ਮੁਕਾਬਲਾ
ਦਾ ਏ ਤਾਈਓ ਤੇ ਵਿੱਚ ਪ੍ਰਦੇਸ਼ਾਂ 'ਚ ਬਿਣਕ ਤੱਕ ਲੈ ਕਿ ਟੌਰ ਪੰਜਾਬ ਦਾ ਠਾਠਾਂ ਪਿਆ ਮਾਰਦਾ ਏ। ਆਹ ਸ਼ੀਲੂ ਤੇ ਹਰਮਨ, ਸ਼ੀਲੂ ਤੇ ਹਰਮਨ, ਸ਼ੀਲੂ ਤੇ ਹਰਮਨ, ਸ਼ੀਲੂ ਤੇ ਹਰਮਨ, ਸ਼ੀਲੂ ਤੇ ਬੁਲਟ, ਸ਼ੀਲੂ ਤੇ ਬੁਲਟ। ਆ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਸ਼ੀਲੂ ਸਿਰਾ ਲਾ ਗਿਆ, ਸ਼ੀਲੂ ਸਿਰਾ ਲਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।